ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਨਿਰਮਲ ਕੌਰ, ਹਾਂਜੀ ਦੀਦੀ, ਤੁਸੀਂ ਲਗਾ ਸਕਦੇ ਹੋ, ਪ੍ਰੈਗਨੈਂਸੀ ਵਾਲੇ ਵੀ ਸਾਰੇ ਲਗਾ ਸਕਦੇ। ਇਹਦਾ ਕੋਈ ਸਾਈਡ ਇਫੈਕਟ ਨਹੀਂ, ਕਿਉਂਕਿ ਨੈਚੁਰਲ ਚੀਜ਼ ਆ ਜੀ, ਆਪਾਂ ਕੋਈ ਕੈਮੀਕਲ ਵਗੈਰਾ ਯੂਜ਼ ਨਹੀਂ ਕਰਦੇ। ਜਗਪ੍ਰੀਤ ਸਿੰਘ ਭਾਣੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਕਿਰਨਦੀਪ ਸਿੰਘ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ। ਜਸਪ੍ਰੀਤ ਕੌਰ ਬੋਡੇ, ਮੋਗਾ ਜ਼ਿਲ੍ਹਾ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤ ਸਿੰਘ ਦੀ ਆਈਡੀ ਤੋਂ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਜਸਵੰਤ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਆਰਵਦੀਪ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਹਰਬੰਸ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਮਲਕੀਤ, ਬਹੁਤ ਬਹੁਤ ਧੰਨਵਾਦ ਜੀ। ਗੁਰਨੂਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਲਖਵੀਰ ਕੌਰ ਕੌਂਕੇ ਕਲਾਂ ਤੋਂ, ਬਹੁਤ ਬਹੁਤ ਧੰਨਵਾਦ ਜੀ। ਵੀਰਪਾਲ ਕੌਰ ਛਾਪੇ, ਜ਼ਿਲ੍ਹਾ ਬਰਨਾਲਾ, ਬਹੁਤ ਬਹੁਤ ਧੰਨਵਾਦ ਜੀ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਅੱਜ ਵਾਲੀ ਵੀਡੀਓ ਜਿਹੜੀ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦੀ ਹੈ ਭੈਣਾਂ ਵਾਸਤੇ। ਤੇ ਜਿਹੜੀਆਂ ਭੈਣਾਂ ਦੇ ਆਈਬ੍ਰੋਜ਼ ਦੇ, ਮਤਲਬ ਆਪਾਂ ਕਹਿੰਦੇ ਆਈਬ੍ਰੋ ਬਹੁਤ ਜ਼ਿਆਦਾ ਨਾ ਲਾਈਟ ਹੀ ਹੈ, ਬਿਲਕੁਲ ਗਰੋਥ ਨਹੀਂ ਹੁੰਦੀ। ਕਈਆਂ ਨੂੰ ਐਂ ਲੱਗਦਾ ਕਿ ਆਈਬ੍ਰੋ ਤੋਂ ਬਿਨਾਂ ਦੇਖੋ ਜੀ ਆਪਣਾ ਚਿਹਰਾ ਵੀ ਬੇਕਾਰ ਦਿਖਦਾ ਹੈ, ਹਨਾ। ਆਪਾਂ ਨਕਲੀ ਚੀਜ਼ਾਂ ਲਾਉਣੇ ਆ, ਕਈ ਵਾਰ ਭੈਣਾਂ ਹੁੰਦੀਆਂ ਪੈਨਸਲ ਲਾਉਂਦੀਆਂ ਉੱਪਰ, ਕਿ ਕਹਿੰਦੀਆਂ ਪੈਨਸਲ ਦੇ ਨਾਲ ਆਪਾਂ ਲਗਾ ਲੈਂਦੇ ਆ, ਕਾਲੀਆਂ ਹੋ ਜਾਣਗੀਆਂ। ਇਹਦੇ ਨਾਲ ਕੀ ਹੋਊਗਾ, ਜਿਹੜੀ ਆਪਾਂ ਤੁਹਾਨੂੰ ਅੱਜ ਰੈਮੇਡੀ ਦੱਸ ਰਹੇ ਹਾਂ, ਇਹਦੇ ਨਾਲ ਤੁਹਾਡੀ ਆਈਬ੍ਰੋਜ਼ ਕਾਲੀ ਵੀ ਹੋਊਗੀ ਤੇ ਵਧੀਆ ਐ ਮੋਟੀ ਘਣੀ ਹੋ ਜਾਊਗੀ। ਬਹੁਤ ਵਧੀਆ ਰਿਜ਼ਲਟ ਆ ਇਸ ਚੀਜ਼ ਦਾ। ਤੇ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੇ ਆ। ਸਿੰਪਲ ਜਿਹੀ ਰੈਮੇਡੀ ਆ, ਕੋਈ ਔਖਾ ਨਹੀਂਗਾ ਕੰਮ। ਤੁਹਾਨੂੰ ਪਤਾ ਹੀ ਆ, ਆਪਾਂ ਸੌਖੀ ਸੌਖੀ ਰੈਮੇਡੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ। ਉਹਦੇ ਵਾਸਤੇ ਆਪਾਂ ਬਸ ਦੋ ਤਿੰਨ ਚੀਜ਼ਾਂ ਹੀ ਆਪਾਂ ਲੈਣੀਆਂ, ਜਿਹੜੀਆਂ ਆਪਾਂ ਨੂੰ ਘਰੇ ਹੀ ਮਿਲ ਜਾਣਗੀਆਂ, ਆਪਣੀ ਰਸੋਈ ਦੇ ਵਿੱਚੋਂ ਹੀ ਮਿਲ ਜਾਣਗੀਆਂ, ਕੋਈ ਔਖਾ ਨਹੀਂਗਾ ਕੰਮ। ਤੇ ਆਹ ਦੇਖੋ ਜੀ, ਇੱਕ ਪਿਆਜ਼ ਲੈ ਲਿਆ ਆਪਾਂ। ਤੇ ਇਸ ਨੂੰ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਪਿੱਛੋਂ ਵੀ ਇਹਦਾ ਆਪਾਂ ਉਹ ਕੱਢ ਦਿੱਤਾ ਜਿਹੜਾ ਯੈਲੋ ਪਾਰਟ ਜਿਹਾ ਹੁੰਦਾ, ਤੇ ਇਹਨੂੰ ਆਪਾਂ ਛਿੱਲ ਲਿਆ, ਚੰਗੀ ਤਰ੍ਹਾਂ ਧੋ ਲਿਆ ਏ। ਤੇ ਹੁਣ ਇਹਨੂੰ ਆਪਾਂ ਕੀ ਕਰਨਾ ਹੈ, ਇਦਾਂ ਕਰਕੇ ਨਾ ਇਹਨੂੰ ਆਪਾਂ ਇਦਾਂ ਇਦਾਂ ਕਰਕੇ ਨਾ ਸਾਰਾ ਇਹਨੂੰ ਵਿੱਚੋਂ ਇਦਾਂ ਕੱਢ ਲੈਣਾ। ਇਦਾਂ ਆਪਾਂ ਕੱਢ ਲਿਆ ਇਹਨੂੰ ਵਿੱਚੋਂ। ਦੇਖੋ ਜੀ, ਇਹਨੂੰ ਆਪਾਂ ਇਦਾਂ ਕਰਕੇ ਕੌਲੀ ਲੈ ਲੈਣੀ ਆ। ਦੇਖੋ, ਤੇ ਇਹਦੇ ਵਿੱਚ ਆਪਾਂ ਪਾਉਣਾ ਹੈ ਸਰੋਂ ਦਾ ਤੇਲ। ਸਰੋਂ ਦਾ ਤੇਲ ਤੁਹਾਡੇ ਕੋਲ ਉਹ ਹੋਵੇ ਜਿਹੜਾ ਤੁਹਾਡਾ ਘਰ ਦਾ ਕਢਾਇਆ ਹੋਇਆ ਹੋਵੇ। ਤੇ ਇਹ ਆਪਣੇ ਕੋਲ ਇੰਨਾ ਕੁ ਰਹਿ ਗਿਆ, ਆਪਣਾ ਘਰ ਦਾ ਬਹੁਤ ਹੀ ਵਧੀਆ ਘਰ ਦੀ ਸਰੋਂ ਦਾ ਤੇਲ ਆ। ਤੇ ਇਹਨੂੰ ਆਪਾਂ ਦੇਖੋ ਜੀ ਇਦਾਂ ਪਾ ਲਿਆ ਵਿੱਚ ਇਹਦੇ, ਠੀਕ ਹੈ। ਹੁਣ ਆਪਾਂ ਜਿਹੜੀ ਚੀਜ਼ ਪਾ ਰਹੇ ਹਾਂ ਇਹਦੇ ਵਿੱਚ, ਥੱਲੋਂ ਟੁੱਟ ਗਿਆ ਇਹ। ਆ ਦੇਖੋ ਜੀ, ਇਹਦੇ ਵਿੱਚ ਆਪਾਂ ਪਾਤੀ ਆ ਮੇਥੀ, ਪਾਤੀ ਆ ਅੱਧਾ ਕੁ ਚਮਚਾ। ਆਹ ਆਪਣੇ ਕੋਲੇ ਮੇਥੇ ਆ, ਮੇਥੇ ਜਿਹਨੂੰ ਆਪਾਂ ਬੋਲਦੇ ਆ ਮੋਟੇ ਵਾਲੀ ਮੇਥੀ, ਇੱਕ ਬਰੀਕ ਵਾਲੀ ਹੁੰਦੀ ਮੇਥੀ ਹੁੰਦੀ ਆ, ਪਰ ਆਪਾਂ ਮੇਥੇ ਯੂਸ ਕਰਨੇ ਆ। ਕਈ ਵਾਰ ਕਨਫਿਊਜ਼ਨ ਹੋ ਜਾਂਦੀ ਹੈ ਨਾ, ਆਪਾਂ ਨੂੰ ਐਂ ਲੱਗਦਾ ਕਿ ਮੇਥੀ ਕਿਆ ਹੈ। ਵੈਸੇ ਅੱਜ ਕੱਲ੍ਹ ਇਹਨੂੰ ਸਾਰੇ ਮੇਥੀ ਕਹਿ ਰਹੇ ਆ, ਪਰ ਇਹ ਆਪਾਂ ਜਿਵੇਂ ਪਿੰਡਾਂ ਵਾਲੇ ਲੋਕ ਇਹਨੂੰ ਮੇਥੇ ਬੋਲਦੇ ਆ ਆਪਾਂ ਤਾਂ ਹਮੇਸ਼ਾ ਹੀ। ਤੇ ਮੇਥੀ ਜਿਹੜੀ ਹੁੰਦੀ ਉਹ ਬਰੀਕ ਵਾਲੀ ਹੁੰਦੀ ਹੈ। ਇਹਦੇ ਵਿੱਚ ਆਹ ਕਲੌਂਜੀ ਆ ਆਪਣੇ ਕੋਲ।
ਜਿੰਨੀ ਕੁ ਆਪਾਂ ਮੇਥੇ ਪਾਤੇ ਆ ਵਿੱਚ, ਉਨੀ ਕੁ ਆਪਾਂ ਕਲੌਂਜੀ ਪਾਉਣੀ ਆ। ਅੱਧੇ ਚਮਚੇ ਤੋਂ ਵੀ ਆਪਾਂ ਥੋੜੀ ਜਿਹੀ ਘੱਟ ਹੀ ਪਾਈ ਆ, ਜ਼ਿਆਦਾ ਨਹੀਂ ਪਾਈ। ਤੇਲ ਆਪਾਂ ਥੋੜਾ ਜਿਹਾ ਇਹਦੇ ਵਿੱਚ ਹੋਰ ਪਾ ਦਿੰਨੇ ਆ, ਕਿਉਂਕਿ ਨਾ ਆਪਣਾ ਤੁਸੀਂ ਧਿਆਨ ਨਾਲ ਉਹ ਕਰਿਓ ਪਿਆਜ਼ ਨੂੰ, ਆਪਣਾ ਥੋੜਾ ਜਿਹਾ ਪਿਆਜ਼ ਨਾ ਲੀਕ ਹੋ ਗਿਆ। ਆਹ ਦੇਖੋ ਜੀ, ਆਪਾਂ ਇਦਾਂ ਕਰਕੇ ਨਾ ਇਹਦੇ ਵਿੱਚ ਪਾ ਦੇਣਾ ਤੇ ਇਹਨੂੰ ਆਪਾਂ 2 ਦਿਨ ਇਦਾਂ ਹੀ ਇਹਦੇ ਵਿੱਚ ਹੀ ਭਿੱਜਿਆ ਰਹਿਣ ਦੇਣਾ ਹੈ। ਤੇ ਫਿਰ ਇਹਨੂੰ ਆਪਾਂ ਕੀ ਕਰਨਾ ਹੈ, ਆਪਾਂ ਕਿਸੇ ਵੀ ਕੰਚ ਦੀ ਬੋਟਲ ਦੇ ਵਿੱਚ ਇਹਨੂੰ ਕੱਢ ਕੇ ਤੇ ਰੱਖ ਲੈਣਾ। ਤੁਸੀਂ ਆਪਣੇ ਮਤਲਬ ਕਿਤੇ ਵੀ ਰੱਖ ਸਕਦੇ ਹੋ ਜਿੱਥੇ ਤੁਹਾਨੂੰ ਈਜ਼ੀਲੀ। ਤੇ ਰਾਤ ਨੂੰ ਆਪਾਂ ਕੀ ਕਰਨਾ, ਇਹਨੂੰ ਇਦਾਂ ਕਰਕੇ ਆਪਾਂ ਲੈ ਲੈਣੀ ਆ, ਜਿਹੜੀ ਆਪਾਂ ਕੰਨ 'ਚ ਮਾਰਦੇ ਆ। ਤੇ ਇਹਨੂੰ ਆਪਾਂ ਇਦਾਂ ਤੇਲ ਨੂੰ ਇਹ ਆਪਾਂ ਬਾਅਦ 'ਚ ਸ਼ੀਸ਼ੀ 'ਚ ਪਾ ਕੇ ਰੱਖ ਲਾਂਗੇ। ਤੇ ਇਹਨੂੰ ਆਪਾਂ ਇਦਾਂ ਡਿਪ ਕਰਕੇ ਤੇ ਆਪਣੇ ਇਦਾਂ ਇਦਾਂ ਆਈਬ੍ਰੋਜ਼ ਦੇ ਉੱਪਰ ਤੁਸੀਂ ਡੇਲੀ ਲਗਾਉਣੇ ਆ। ਮੈਂ ਵੀ ਸ਼ੁਰੂ ਕਰ ਰਹੀ ਹਾਂ ਤੇ ਫਿਰ ਤੁਹਾਨੂੰ ਰਿਜ਼ਲਟ ਵੀ ਮਿਲ ਜੂਗਾ। ਮੈਂ ਖੁਦ ਵੀ ਸ਼ੁਰੂ ਕਰੂੰਗੀ ਕਿਉਂਕਿ ਮੈਂ ਬਣਾ ਰਹੀ ਹਾਂ ਜਿਹੜਾ ਮੈਂ ਆਪਣੇ ਵਾਸਤੇ ਬਣਾ ਰਹੀ। ਮੈਨੂੰ ਖੁਦ ਨੂੰ ਵੀ ਲੱਗਦਾ ਹੈ ਕਿ ਮੇਰੇ ਨਾ ਪਹਿਲਾਂ ਬਹੁਤ ਜਲਦੀ ਮਤਲਬ ਆਪਾਂ ਜਿਵੇਂ ਥਰੈਡਿੰਗ ਕਰਾਉਣ ਵਾਸਤੇ ਚਲੇ ਜਾਂਦੇ ਹਨਾ, ਤੇ ਹੁਣ ਕੀ ਹੁੰਦਾ ਹੈ ਨਾ ਕਿ 2-2 3-3 ਮਹੀਨੇ ਲੰਘ ਜਾਂਦੇ ਆ ਤੇ ਗਰੋਥ ਆਉਂਦੀ ਨਹੀਂ, ਪਤਾ ਨਹੀਂ ਕੀ ਚੱਕਰ ਆ। ਤੇ ਜੇ ਤੁਹਾਡੇ ਇੱਥੇ ਮਤਲਬ ਵਾਲ ਕਈਆਂ ਦੇ ਨਾ ਇੱਥੇ ਗੰਜ ਪੈਣਾ ਸ਼ੁਰੂ ਹੋ ਜਾਂਦਾ ਹੈ, ਭੈਣਾਂ ਦੇ ਵੀ ਬਾਈਆਂ ਦੇ ਵੀ, ਤੇ ਤੁਸੀਂ ਆਪਣਾ ਲਗਾ ਸਕਦੇ ਹੋ ਇਹ ਵਾਲਾ ਆਇਲ ਹੀ, ਤੇ ਬਹੁਤ ਹੀ ਫਾਇਦੇਮੰਦ ਆ ਤੇ ਤੁਸੀਂ ਜ਼ਰੂਰ ਲਗਾਇਓ ਤੇ ਬਹੁਤ ਹੀ ਜ਼ਿਆਦਾ ਤੁਹਾਡੇ ਦਿਨਾਂ ਦੇ ਵਿੱਚ ਹੀ ਗਰੋਥ ਹੋ ਜੂਗੀ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ ਤੇ ਤੁਸੀਂ ਜ਼ਰੂਰ ਬਣਾ ਕੇ ਲਗਾਇਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਦਾ। ਪਰ ਇਹ ਹੈਗਾ ਕਿ ਆਪਾਂ ਸਿੰਪਲ ਜਿਹੀਆਂ ਰੈਮੇਡੀ ਤੁਹਾਡੇ ਨਾਲ ਦੱਸਦੇ ਆਂ, ਸ਼ੇਅਰ ਕਰਦੇ ਆਂ। ਤੇ ਇੱਕ ਹੁੰਦਾ ਏ ਵੀ ਜਿਹੜੀਆਂ ਘਰੇ ਹੀ ਚੀਜ਼ਾਂ ਆਪਾਂ ਨੂੰ ਆਸਾਨੀ ਨਾਲ ਮਿਲ ਜਾਣ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਹੈ ਕਿ ਭੈਣਾਂ ਨੂੰ ਬਾਹਲਾ ਨਾ ਭੱਜ ਨੱਸ ਕਰਨੀ ਪਵੇ, ਉਧਰੋਂ ਲਿਆਈ ਕਦੇ ਉਹ ਚੀਜ਼ ਲਿਆਉਣੀ ਪਵੇ, ਕਦੇ ਉਧਰੋਂ ਲਿਆਉਣੀ ਪਵੇ। ਮੈਨੂੰ ਵੀ ਪਤਾ ਹਨਾ ਕਿ ਭੈਣਾਂ ਵਾਸਤੇ ਰੋਜ਼ ਤਾਂ ਬਾਜ਼ਾਰ ਨਹੀਂ ਜਾ ਸਕਦੇ ਆਪਾਂ, ਘਰਾਂ ਦੇ ਕੰਮਕਾਰ ਹੀ ਇੰਨੇ ਹੁੰਦੇ ਆ ਕਿ ਜਾਇਆ ਹੀ ਨਹੀਂ ਜਾਂਦਾ। ਮੈਨੂੰ ਖੁਦ ਨੂੰ ਵੀ ਬਹੁਤ ਐਂ ਹੁੰਦਾ ਹੈ ਕਿ ਕਿੱਥੇ ਟਾਈਮ ਹੀ ਨਹੀਂ ਹੈਗਾ, ਕਿੱਥੇ ਜਾਵਾਂਗੇ ਬਾਜ਼ਾਰ ਕੋਈ ਚੀਜ਼ ਲੈਣਾ, ਤੇ ਜੇ ਆਪਾਂ ਕਿਸੇ ਨੂੰ ਰੋਜ਼ ਭੇਜਾਂਗੇ ਉਹ ਵੀ ਨਹੀਂ ਚੰਗਾ ਲੱਗਦਾ। ਤੇ ਮੈਨੂੰ ਇਸੇ ਕਰਕੇ ਇਹ ਹੁੰਦਾ ਕਿ ਜਿਹੜੀਆਂ ਆਪਾਂ ਮਤਲਬ ਆਸਾਨੀ ਨਾਲ ਆਪਾਂ ਨੂੰ ਚੀਜ਼ਾਂ ਮਿਲ ਜਾਣ। ਇਹ ਆਪਾਂ ਅੱਜ ਕੱਲ੍ਹ ਦਾ ਚੱਲ ਰਿਹਾ ਟਾਈਮ, ਜਿਵੇਂ ਹੁਣ ਅਚਾਰ ਵਗੈਰਾ ਬਣਾ ਰਹੇ ਆ ਲੋਕ ਹਨਾ, ਤੇ ਮਸਾਲਾ ਆਪਾਂ ਹਮੇਸ਼ਾ ਅਚਾਰ ਵਾਸਤੇ ਲਿਆ ਕੇ ਰੱਖਦੇ ਆ, ਉਹਦੇ ਵਿੱਚੋਂ ਵੀ ਥੋੜਾ ਜਿਹਾ ਬਚ ਜਾਂਦਾ, ਆਪਾਂ ਬਚਾ ਕੇ ਰੱਖ ਲੈਂਦੇ ਆ। ਉਹ ਘਰੇ ਹੀ ਕਈ ਵਾਰ ਪਿਆ ਹੁੰਦਾ ਏ। ਤੇਲ ਵੀ ਸਰੋਂ ਦਾ ਆਪਣੇ ਕੋਲੇ ਹੁੰਦਾ, ਪਿਆਜ਼ ਵੀ ਆਪਣੇ ਘਰੇ ਹੀ ਹੁੰਦਾ।
ਤੇ ਵੀ ਸਾਰਾ ਸਮਾਨ ਆਪਣੇ ਕੋਲੇ ਆਸਾਨੀ ਨਾਲ ਆਪਾਂ ਨੂੰ ਮਿਲਣ ਵਾਲਾ ਏ। ਤੇ ਇਹ ਬਹੁਤ ਵਧੀਆ ਰੈਮੇਡੀ ਆ ਤੇ ਜਰੂਰ ਟਰਾਈ ਕਰਿਓ ਜੀ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਜੀ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ, ਤੁਸੀਂ ਇੰਨੀ ਸਪੋਰਟ ਕਰਕੇ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਹੋ ਤੇ ਅੱਗੇ ਵੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਆਪਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਆਪਣੇ ਬਹੁਤ ਜ਼ਿਆਦਾ ਵੀਵਰਸ ਆ ਜਿਹੜੇ ਵੀਡੀਓ ਦੇਖ ਲੈਂਦੇ ਆ ਲੇਕਿਨ ਨਾ ਸਬਸਕ੍ਰਾਈਬ ਨਹੀਂ ਕਰਦੇ, ਤੇ ਪਲੀਜ਼ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਕੋਈ ਮਤਲਬ ਟਾਈਮ ਨਹੀਂ ਲੱਗਦਾ ਉਹਦਾ, ਕੋਈ ਪੈਸਾ ਖਰਚ ਨਹੀਂ ਹੁੰਦਾ ਤੁਹਾਡਾ। ਤੇ ਤੁਸੀਂ ਸਾਨੂੰ ਇੰਨੀ ਕੁ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।